ਨਹੀਂ ਸੀ। ਗਿਆਨ ਤੇ ਧਿਆਨ ਦਾ ਫਾਇਦਾ ਕੀ ਹੈ ਜੇ ਉਸ ਪਰਮਾਤਮਾ ਦੀ ਸਾਰ ਹੀ ਨਹੀਂ ਜਾਣੀ? ਗਿਆਨ ਧਿਆਨ ਕਿਛ ਕਰਮ ਨਾ ਜਾਣੀ। ਜੇ ਉਸ ਪਰਮਾਤਮਾ ਦੀ ਸਾਰ ਹੀ ਨਹੀਂ ਜਾਣੀ, ਇਹੋ ਜਿਹੇ ਅਧਿਆਪਕ ਟੀਚਰ ਕੋਲ ਕਿਉਂ ਪੜਨ ਜਾਈਏ ਜਿਹਨੂੰ ਆਪ ਨਹੀਂ ਪਤਾ who is God, ਪਰਮਾਤਮਾ ਕੌਣ ਆ, ਜਿਹਨੂੰ ਆਪ ਨਹੀਂ ਪਤਾ। ਜਿਹੜਾ ਆਪਦੇ ਨਿਆਣੇ ਬੱਚਿਆਂ ਨੂੰ ਹਲੇ ਪਰਮਾਤਮਾ ਨਹੀਂ ਮਿਲਾ ਸਕਿਆ, ਅਸੀਂ ਆਪਣੇ ਨਿਆਣੇ ਉਹਦੇ ਕੋਲ ਕਿਉਂ ਭੇਜੀਏ? ਅਸੀਂ ਉੱਥੇ ਕਿਉਂ ਜਾਈਏ ਜਿਨ੍ਹਾਂ ਨੂੰ ਰੱਬ ਦਾ ਪਤਾ ਹੀ ਨਹੀਂ ਹੈਗਾ, ਜਿਹੜੇ ਕੇਵਲ ਹੂ ਬਹੂ ਉਵੇਂ ਦੀ ਉਵੇਂ ਬਾਣੀ ਪੜ੍ਹੀ ਜਾਂਦੇ ਨੇ, ਜਿਨ੍ਹਾਂ ਨੇ ਹਲੇ ਤੱਕ ਬਾਣੀ ਚੋਂ ਸਿੱਖਿਆ ਹੀ ਕੁਛ ਨਹੀਂ, ਜਿਹੜੇ ਬਾਣੀ ਪੜ੍ਹਨ ਨੂੰ ਭਗਤੀ ਮੰਨੀ ਬੈਠੇ ਨੇ, ਬਾਣੀ ਨੂੰ ਮੰਨਣ ਨੂੰ ਭਗਤੀ ਨਹੀਂ ਮੰਨਿਆ, ਬਾਣੀ ਪੜ੍ਹਨ ਨੂੰ ਭਗਤੀ ਬਣੀ ਬੈਠੇ ਨੇ। ਤੇ ਮਹਾਰਾਜ ਨੇ ਤਾਂ ਨਾਲ ਦੀ ਨਾਲ ਰਿਜੈਕਟ ਕਰਤਾ, ਪੜ੍ਹੇ ਸੁਣੇ ਕਿਆ ਹੋਈ।